ਘਟਨਾ ਵਾਪਰੀ ਸੀ ਜੀ, ਚੱਲੇ ਸੀ ਜਲਾਲਾਬਾਦ ਮੀਰ ਖਾਸ।
ਠੀਕ ਹੈ ਜੀ।
ਥਾਣੇ ਸਾਨੂੰ ਕੰਮ ਸੀ, ਮੈਂ ਸਰਪੰਚ ਆ ਮੌਜੂਦਾ ਮਾੜੇ ਸ਼ੇਰ ਦਾ।
ਠੀਕ ਹੈ।
ਤੇ ਅਸੀਂ ਤਾਂ ਜਾ ਰਹੇ ਸੀ ਸਾਈਡ ਤੇ, ਪਿੱਛੋਂ ਇੱਕ ਘੋੜਾ ਆਇਆ ਜੀ, ਉਹਨੇ ਸਾਨੂੰ ਸਾਈਡ ਮਾਰਾ ਜੀ, ਸਾਡੇ ਮੋਟਰਸਾਈਕਲ ਇੱਕ ਪਿਆ ਜੀ, ਮੈਂ ਪਿੱਛੇ ਰਹਿ ਗਿਆ। ਇਹ ਦੋ ਜਣੇ ਮੋਟਰਸਾਈਕਲ ਅੱਗੇ ਸੀ ਤੇ ਇਹ ਥੱਲੇ ਆ ਗਏ ਤੇ ਸੱਟਾਂ ਤਾਂ ਜੀ ਮੈਨੂੰ ਵੀ ਲੱਗੀਆਂ ਨੇ। ਕਸੂਰ ਸਾਰਾ ਘੋੜੇ ਵਾਲੇ ਦਾ, ਸਾਨੂੰ ਪਿੱਛੋਂ ਲਿਆ ਤੇ ਉਹਨੇ ਮਾਰਿਆ। ਆਹ ਸਾਰੇ ਸਾਡੇ ਪਿੰਡ ਦੇ ਸੀ। ਪੰਚਾਇਤ ਸੀ, ਮੈਂ ਸਰਪੰਚ ਆ ਜੀ। ਅਸੀਂ ਚੱਲੇ ਸੀ ਥਾਣੇ ਮੀਰ ਖਾਸ ਵੀ ਕੰਮ ਸੀ।
ਠੀਕ।
ਉਹ ਵੀ ਸਾਬਕਾ ਸਰਪੰਚ ਹੈ, ਇਹਦੀ ਮੌਤ ਹੋ ਗਈ ਮੌਕੇ ਤੇ।
ਇਹ ਜੇ ਅਸੀਂ ਅੱਜ ਸਾਈਡ ਤੇ ਚੱਲੇ ਸੀ ਤੇ ਪਿੱਛੋਂ ਘੋੜੇ ਨੇ ਸਾਈਡ ਮਾਰੀ ਇੱਕ ਮੋਟਰਸਾਈਕਲ ਨੂੰ, ਦੂਜਾ ਮੋਟਰਸਾਈਕਲ ਵਿੱਚ ਵੱਜਾ ਸਾਡੇ ਤੇ ਉਹ ਡਿੱਗ ਪਏ ਇੱਕ ਸਾਈਡ ਤੇ। ਅਸੀਂ ਜਲਾਲਾਬਾਦ ਜਾ ਰਹੇ ਸੀ। ਅਸੀਂ ਦੋ ਜਣੇ ਮੋਟਰਸਾਈਕਲ ਇੱਕ ਤੇ ਹੈਗੇ ਸੀ, ਇਹ ਇਕੱਲਾ ਮੋਟਰਸਾਈਕਲ ਤੇ ਹੈਗਾ ਸੀ ਸਰਪੰਚ ਸਾਹਿਬ। ਇਹਨੂੰ ਸਾਈਡ ਵੱਜੀ ਤਾਂ ਸਾਨੂੰ ਵੀ ਵੱਜਾ ਜਾ ਕੇ, ਅਸੀਂ ਉਸੇ ਸਾਈਡ ਟਾਇਰ ਡਿੱਗ ਪਏ ਦੋਵੇਂ, ਉਹਦਾ ਸਿਰ ਥੱਲੇ ਫਿਰ ਆ ਗਏ। ਤੁਸੀਂ ਉਹਨੇ ਆਗਾ ਫਿਰ ਛਾਲ ਕੀ ਵੇ ਥੱਲੇ ਹੀ ਆ ਗਿਆ ਨਾ, ਸੀਤਾ ਗਿਆ ਸੀ ਥੱਲੇ ਤਿੰਨ ਚਾਰ ਕਰਵਾ ਬਾਅਦ। ਮੰਗ ਕਰਨੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏ, ਪਰਚਾ ਕੀਤਾ ਜਾਏ ਉਹਨਾਂ ਤੇ।